ਉਹ ਕਮਰਾਨ ਨੇ ਜਿਹੜੇ ਨੇ ਪੰਜਾਬ ਦੇ ਇਹਨਾਂ ਨੇ ਸਭ ਤੋਂ ਜ਼ਿਆਦਾ ਸਿੱਖੀ ਦਾ ਕਾਣ ਕੀਤਾ ਭਾਵੇਂ ਉਹ ਕਾਂਗਰਸ ਦੇ ਇੱਥੇ ਚੀਫ ਮਿਨਿਸਟਰ ਗਏ ਨੇ ਭਾਵੇਂ ਉਹ ਅਕਾਲੀ ਦਲ ਦੇ ਗਏ ਨੇ ਚੀਫ ਮਿਨਿਸਟਰ ਔਰ ਭਾਵੇਂ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਚ ਤਿੰਨ ਵਾਰ ਸ਼ਮੂਲੀਅਤ ਰਹੀ ਹੈ ਪੰਜਾਬ ਚ ਵਜੀਰ ਵੀ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉੱਗੇ ਲੀਡਰ ਗਏ ਉਹਨਾਂ ਨੇ ਵੀ ਨਹੀਂ ਆਵਾਜ਼ ਚੱਕੀ ਜੋ ਮੈਂ ਉੱਥੇ ਪਿੰਡ ਦੇ ਆਸ-ਪਾਸ ਦੇ ਲੋਕਾਂ ਕੋਲੋਂ ਹੋਰ ਪਤਵੰਤੇ ਸੱਜਣਾ ਕੋ ਪੁੱਛਣਾ ਭਈਆਰੇ ਸ਼੍ਰੀ ਕਾਲ ਤਖਸਾਲ ਦੇ ਜੱਥੇ ਦਾ ਨੂੰ ਚੁਕਣਾ ਕੋਈ ਛੋਟੀ ਗੱਲ ਹੈ ਉਹ ਕਹਿੰਦੇ ਯਾਰ ਉਸ ਵਕਤ ਤਾਂ ਪੁਲਿਸ ਦਾ ਰਾਜ ਬੜਾ ਸੀ ਡਰਦੇ ਸੀ ਲੋਕ ਪੁਲਿਸ ਤੋਂ ਐਸਐਸਪੀ ਤੋਂ ਡਰ ਹੁੰਦਾ ਸੀ ਐਸਐਸਪੀ ਦਾ ਬਹੁਤ ਔਰ ਜਿਸ ਦਿਨ ਗੁਰਦੇਵ ਸਿੰਘ ਕੋਂਕੇ ਦਾ ਕਸਟਡੀ ਚ ਮਟਰ ਹੁੰਦਾ ਉਸੇ ਦਿਨ ਸ਼ਾਮੀ ਐਸਐਸਪੀ ਦੀ ਟ੍ਰਾਂਸਫਰ ਕਰਤੀ ਜਾਂਦੀ ਹੈ ਬਈ ਤਾਂ ਕਿ ਜਿਹੜਾ ਨਵਾਂ ਆਵੇ ਉਹ ਕਹੇ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਬਿਲਕੁਲ ਪੁਰਾਣੇ ਨੂੰ ਪਤਾ ਹੋਣਾ ਪੁਰਾਣਾ ਕਵੇ ਯਾਰ ਮੈਂ ਤਾਂ ਰਲੀਵ ਹੋ ਕੇ ਚਲਾ ਗਿਆ ਸੀ ਉਹਨੂੰ ਫਸਾ ਦਿੱਤਾ ਚੱਕਰਪੰਜੇ ਚ ਖੈਰ ਬੀਪੀ ਤਵਾੜੀ ਹੋਰਾਂ ਨੇ ਇੱਕ ਬਹੁਤ ਜੋ ਮੈਂ ਸੋਚਦਾ ਇਹ ਬੀਪੀ ਤਵਾੜੀ ਹੋਰਾਂ ਨੇ ਸੋਚਿਆ ਔਰ ਇੱਕ ਉਹਨਾਂ ਨੇ ਡਿਟੇਲਡ ਰਿਪੋਰਟ ਜਿਹੜੀ ਆ ਬਣਾਈ ਲੇਕਿਨ ਗੱਲ ਮੈਂ ਹਕਮਨਾਨਾਂ ਦੇ ਵਾਪਸ ਆ ਰਿਹਾ ਸੀ ਕਿ 1992 ਦਾ ਇਹ ਵਾਕਿਆ ਚਲੋ 97 92 ਤੋਂ ਲੈ ਕੇ 97 ਤੱਕ ਕਾਂਗਰਸ ਦੀ ਸਰਕਾਰ ਰਹੀ ਬਿਆਨ ਸਿੰਘ ਦੀ ਸਰਕਾਰ ਰਹੀ ਬੀਬੀ ਰਜਿੰਦਰ ਕੋਰ ਪੱਠਾ ਰਹੀ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੀ ਉਸ ਤੋਂ ਬਾਅਦ 97 ਤੋਂ ਬਾਅਦ ਤਾਂ ਪੰਥਕ ਸਰਕਾਰ ਆ ਗਈ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣੇ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਸਾਂਝੀਦਾਰ ਪਾਰਟੀ ਬਣੀ ਔਰ 1998 ਦੇ ਵਿੱਚ ਰਿਪੋਰਟ ਬੀਪੀ ਤਿਵਾੜੀ ਹੋਰਾਂ ਨੇ ਸਬਮਿਟ ਕਰਤੀ ਸੀ ਸਰਕਾਰ ਕੋਲ ਸਰਕਾਰ ਕੋ ਰਿਪੋਰਟ ਸਬਮਿਟ ਕਰਤੀ ਸੀ ਜਿਦੇ ਵਿੱਚ ਇਹ ਲਿਖਿਆ ਸੀ ਕਿ ਐਸਐਚਓ ਗੁਰਮੀਤ ਸਿੰਘ ਤੇ ਕੇਸ ਦਰਜ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਯਾਰ ਇਡਾ ਤਗੜਾ ਪੁਲਿਸ ਦਾ ਪ੍ਰਭਾਵ ਇੱਕ ਥਾਣੇਦਾਰ ਦਾ ਚਲੋ ਮੈਂ ਹਜੇ ਐਸਐਸਪੀ ਤੱਕ ਨਹੀਂ ਆਂਦਾ ਥਾਣੇਦਾਰ ਦਾ ਇਡਾ ਪ੍ਰਭਾਵ ਕਿ ਉੱਚੀ ਮਨਿਸਟਰ ਤੱਕ ਦੀ ਹਿੰਮਤ ਨਹੀਂ ਪਈ ਪੂਰੇ ਪੰਥ ਨੂੰ ਧੋਖਾ ਦੇ ਦਿੰਦੀ ਦੇ ਤਾ ਕਿ ਮੈਂ ਉਸ ਰਿਪੋਰਟ ਨੂੰ ਖੋਲਿਆ ਹੀ ਨਹੀਂ ਜਨਤਕ ਹੀ ਨਹੀਂ ਕੀਤਾ 98 ਦੀ ਸਰਕਾਰ ਵੀ تھی ਗਈ 2002 ਚ ਸਰਕਾਰ ਆ ਗਈ ਕੈਪਟਨ ਨਮਰਿੰਦਰ ਸਿੰਘ ਆ ਗਏ ਇਹ ਕਹਿੰਦੇ ਨੇ ਸਾਡੇ ਤੇ ਕੈਪਟਨ ਨਮਰਿੰਦਰ ਅਕਸਰ ਕਹਿੰਦੇ ਰਹੇ ਨੇ ਕਿ ਸਾਡੇ ਤੇ ਤਾਂ ਜਿਹੜੇ ਗੁਰੂ ਮਹਾਰਾਜ ਦੀ ਬੜੇ ਪਰਿਵਾਰ ਤੇ ਕਿਰਪਾ ਰਹੀ ਹੈ ਸਾਡੇ ਪਰਿਵਾਰਾਂ ਨੇ ਬਹੁਤ ਗੁਰੂ ਘਰਾਂ ਦੀ ਸੇਵਾ ਕੀਤੀ ਹੈ ਲੇਕਿਨ 2000 ਤੋਂ 2007 ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਬੀਪੀ ਦਿਵਾੜੀ ਇੱਕ ਆਈਪੀਐਸ ਅਫਸਰ ਦੀ ਰਿਪੋਰਟ ਟੇਬਲ ਤੇ ਪਈ ਹੈ ਤੇ ਮੈਂ ਇਹਦੇ ਉੱਤੇ ਕੇਸ ਦਰਜ ਕਰਨਾ ਫਿਰ ਉਸ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਬਾਦਲ ਹੋਰਾਂ ਦਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਰਾਜ ਆ ਗਿਆ 2007 ਤੋਂ 2017 ਤੱਕ ਰਾਜ ਰਿਆ ਇਸਨਾਂ ਸ਼ਰਮਨੀ ਗੁਰਦੁਆਰਾ ਬਰਬੰਦ ਕਮੇਟੀ ਵੀ ਹੈਗੀ ਸੀ ਚਲੋ ਮੈਂ ਤਾਂ ਪਹਿਲਾਂ ਕਹਿ ਦੇਣਾ ਗੁਰਚਰਨ ਸਿੰਘ ਟੋੜਾ ਸੀਗੇ ਹੋ ਸਕਦਾ ਬਾਦਲ ਸਾਹਿਬ ਬਾਦਲ ਪਰਿਵਾਰ ਕਹਿ ਦੇਣ ਜਾਂ ਹੋਰ ਕਹਿ ਦੇਣ ਨਹੀਂ ਜਾਂ ਟੋੜਾ ਸਾਹਿਬ ਨਾਲ ਤਾਂ ਸਾਡੀ ਉਦਾਂ ਹੀ ਨਹੀਂ ਬੰਦੀ ਸੀ ਉਹ ਯਾਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦਾ ਹੋ ਗਿਆ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਕਦੀ ਲਤਾੜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਈ ਬਾਲ ਸਾਹਿਬ ਦੱਸੋ ਤੁਸੀਂ ਸਾਡੇ ਕਾਲ ਤਖਸਾਲ ਦੇ ਕਾਰਜਵਾਹਕ ਜਥੇਦਾਰ ਦਾ ਮਰਡਰ ਹੋਇਆ ਤੇ ਤੁਸੀਂ ਇਹਦੀ ਫਾਈਲ ਨੂੰ ਪਰਚਾ ਦਰਜ ਕਰੋ ਐਸਾ ਮਤਲਬ ਇੱਕ ਥਾਣੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਮਦਮੀ ਟਕਸਾਲ ਤੇ ਪੂਰੇ ਸਿੱਖ ਕੌਮ ਤੇ ਹੈਵੀ ਹੋ ਗਿਆ ਮੈਨੂੰ ਵੇਖ ਦੱਸੋ ਇੱਕ ਇੱਕ ਛੋਟੀ ਗੱਲ ਹੈ ਯਾਰ ਇਹ ਛੋਟੀ ਗੱਲ ਹੈ ਔਰ ਉਹ ਰਿਪੋਰਟ ਜਿਹੜੀ ਹੈ ਉਹਨੂੰ ਤੁਸੀਂ ਇੱਕ ਕਾਨੂੰਨੀ ਤਰੀਕੇ ਨਾਲ ਫਾਈਟ ਕਰਕੇ ਲੈਣ ਸੰਸਥਾਵਾਂ ਇਹ ਤੋਂ ਵੱਡੀ ਹੋਰ ਯਾਰ ਆਪਣੇ ਕਹਾਣ ਕਰਨ ਦੀ ਕੀ ਗੱਲ ਹੋ ਸਕਦੀ ਹੈ ਮੈਨੂੰ ਦੱਸੋ ਤੁਸੀਂ ਇਸ ਰਿਪੋਰਟ ਨੂੰ ਲੈਣ ਲਈ ਜਦੋਂ ਜਹਿਦ ਕਰਨੀ ਪਵੇ ਅੱਜ 30 ਸਾਲਾਂ ਬਾਅਦ ਵੀ ਪਰਚਾ ਅੱਜ ਵੀ ਨਹੀਂ ਦਰਜ ਹੋਇਆ ਹੋਰ ਦੱਸ ਅੱਜ ਵੀ ਫਰਾਰ ਹੈ ਅੱਜ ਵੀ ਫਰਾਰ ਹੈ ਅੱਜ ਵੀ ਫਰਾਰ ਹੈ ਔਰ ਅੱਜ ਵੀ ਉਸ ਰਿਪੋਰਟ ਤੇ ਬੀਪੀ ਤਵਾੜੀ ਦੀ ਰਿਪੋਰਟ ਤੇ ਐਫ ਆਈ ਆਰ ਹਜੇ ਵੀ ਦਰਜ ਨਹੀਂ ਹੋਈ ਅੱਛਾ ਮੈਂ ਉਹੀ ਗੱਲ ਕਹ ਰਿਹਾ ਸੀ ਤੁਸੀਂ ਕਹਿ ਰਹੇ ਕਿ ਹੁਮਰ ਕਮਰਾਨਾ ਨੂੰ ਨੀਂਦ ਤੋਂ ਜਾਗ ਨਹੀਂ ਆਈ ਪਰ ਗੱਲ ਇੱਥੇ ਖੜੀ ਨਹੀਂ ਆਈ ਸਿੱਖ ਪੰਥ ਦਾ ਸਾਰਿਆਂ ਨੇ ਕਾਹਨ ਕੀਤਾ ਜਾਗਣਾ ਨਹੀਂ ਹੁੰਦਾ ਇਹਦਾ ਮਤਲਬ ਇਹ ਥੋੜਾ ਨਾ ਅਸੀਂ ਚੀਫ ਮਿਨਿਸਟਰ ਬਣ ਗਏ ਉਥੇ ਜੇ ਸੁੱਤੇ ਪਈ ਸੀ ਤੇ ਸੌ ਹੀ ਨਾ ਚੱਕਦੇ ਉਦੋਂ ਸੌ ਚੱਕ ਲਈ ਗਵਰਨਰ ਦੇ ਅੱਗੇ ਅਸੀਂ ਵਜ਼ੀਰ ਬਣਾ ਰਹੇ ਆ ਅਸੀਂ ਡੋੜੇ ਨੂੰ ਲਾ ਰਹੇ ਆ ਅਸੀਂ ਮਨਜੀਤ ਸਿੰਘ ਕਲਕੱਤੇ ਨੂੰ ਪਾਰਟੀ ਚੋਂ ਕੱਢ ਰਹੇ ਆ ਅਸੀਂ ਬਡਾਲਾ ਸਾਹਿਬ ਨੂੰ ਪਾਰਟੀ ਚੋਂ ਕੱਢ ਰਹੇ ਆ ਅਸੀਂ ਪਾਰਟੀਆਂ ਜੋੜ ਰਹੇ ਆ ਅਸੀਂ ਬਾਜਬਾਨਾਂ ਗਠਵੰਦਨ ਕਰ ਰਹੇ ਆ ਅਸੀਂ ਕੱਢ ਰਹੇ ਆ ਇਹਨਾਂ ਲਈ ਜਾਗ ਜਾਗ ਹੈਗੀ ਆ ਬਠਿੰਡੇ ਹਰ ਸਿਮਰਤ ਕੋਰ ਬੀਬੀ ਬਾਦਲ ਨੂੰ ਦੂਜੀ ਵਾਰ ਕਿਦਾਂ ਜਿਤਾਣਾ ਉਹਦੇ ਲਈ ਜਾਗਦੇ ਨੇ ਇਹ ਰਿਪੋਰਟਾਂ ਲਈ ਸੁੱਤੇ ਨੇ ਇਹ ਇਦਾਂ ਮਤਲਬ ਤਾਂ ਇਹ ਹੈ ਨਾ ਕਿ ਅਸੀਂ ਇਸ ਰਿਪੋਰਟ ਤੇ ਕਾਰਵਾਈ ਨਹੀਂ ਕਰਨੀ ਜਾਗਣਾ ਵਰਡ ਜਿਹੜਾ ਉਹ ਇਹਨਾਂ ਦੇ ਉੱਤੇ ਲਾਗੂ ਨਹੀਂ ਹੁੰਦਾ ਇਹਨਾਂ ਤੇ ਹੁੰਦਾ ਕਿ ਇਹਨਾਂ ਨੇ ਫਾਈਲ ਜਾਣ ਬੁੱਝ ਕੇ ਸਾਈਡ ਤੇ ਛੁੱਟੀ ਦੇਖਦੇ ਸੀ ਰੋਜ਼ ਤੇ ਪਈ ਆ ਤੇ ਫਾਈਲ ਪਈ ਰਵੇ ਅੱਛਾ ਭਾਵੇਂ ਟੋੜਾ ਸਾਹਿਬ ਦਾ ਦੌਰ ਹੋਵੇ ਜਾਂ ਫਿਰ ਉਹ ਦੌਰ ਹੋਵੇ ਜਦੋਂ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣਿਕਲ ਦਿਲ ਕਾਬਜ਼ ਹੋ ਗਏ ਕਹਿੰਦੇ ਨੇ ਉਦੇ باوجود ਵੀ ਇੰਨਾ ਸਮਾਂ ਲੰਘ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੋਈ ਕਦਮ ਨਹੀਂ ਚੱਕਿਆ ਔਰ ਹੈਰਤ ਦੀ ਗੱਲ ਹੈ ਕਿ ਜਦੋਂ ਹੋਣੇ ਗੱਲ ਸਾਹਮਣੇ ਆਈ ਹੈ ਉਦੋਂ ਹਰ ਕੋਈ ਪੋਸਟਾਂ ਪਾ ਰਿਹਾ ਉਦੋਂ ਹਰ ਕੋਈ ਖੰਡ ਪਾਠ ਵੀ ਕਰਵਾ ਰਿਹਾ ਭੋਗ ਵੀ ਪਵਾ ਰਿਹਾ ਹੁਣ ਕੀ ਹੋਣ ਕੀ ਜਾਗ ਜਾਗ ਗਈ ਦੇਖੋ ਪਤਾ ਕੀ ਹੈ ਖੰਡ ਪਾਠ ਰਖਾਣੇ ਭੋਗ ਰਖਾਣੇ ਇਸ ਸਾਰੇ ਸਿੱਖਾਂ ਦਾ ਸੱਚੇ ਸਿੱਖਾਂ ਦਾ ਇੱਕ ਆਪਾਂ ਕਹੀਏ ਕਿ ਸ਼ਰਤ ਹੈ ਲੇਕਿਨ ਗੱਲ ਇਹ ਹੈ ਕਿ ਇਹ ਤੁਸੀਂ ਅੱਜ ਰਖਾਉਂਦੇ ਹੋ ਜਿਹੜੇ ਦੋਸ਼ੀ ਨੇ ਤੁਸੀਂ ਉਹਨਾਂ ਦੇ ਖਿਲਾਫ ਧਰਨਾ ਲਾਓ ਜਿਹੜੇ ਦੋਸ਼ੀ ਇਹ ਨਹੀਂ ਨੇ ਦੋਸ਼ੀ ਉਹ ਵੀ ਨਹੀਂ ਜਿਨ੍ਹਾਂ ਨੇ ਇਸ ਫਾਈਲ ਨੂੰ ਦਬਾਇਆ ਉਹ ਕਿਦਾਂ ਦੋਸ਼ੀ ਨਹੀਂ ਨੇ ਦੱਸੋ ਇਨਸਾਫ ਲੈਣਾ ਦਾ ਹਿੰਦੁਸਤਾਨ ਦੇ ਸੰਵਿਧਾਨ ਜਿਹਨੂੰ ਡਾਕਟਰ 바ਵਾ ਸਾਹਿਬਾਂ ਉਬੇਦਗਰ ਨੇ ਲਿਖਿਆ ਉਹ ਚ ਲਿਖਿਆ ਕਿ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਹਰ ਬੰਦੇ ਨੂੰ ਆਪਣਾ ਹੱਕ ਆਪਣਾ ਇਨਸਾਫ ਲੈਣਾ ਚਾਹੀਦਾ ਤੇ ਅੱਜ ਜਿਹੜਾ ਵਾ ਇਹ ਜਿਨ੍ਹਾਂ ਨੇ ਉਸ ਇਨਸਾਫ ਨੂੰ ਨਹੀਂ ਦਿੱਤਾ ਭਾਵੇਂ ਉਹ ਡੀਜੀਪੀ ਰਹੀ ਨੇ ਪੰਜਾਬ ਦੇ ਤੇ ਭਾਵੇਂ ਉਹ ਚੀਫ ਮਿਨਿਸਟਰ ਰਹੇ ਨੇ ਉਹ ਦੋਸ਼ੀ ਨਹੀਂ ਤੁਸੀਂ ਮੈਨੂੰ ਦੱਸੋ ਕਿਦਾਂ ਦੋਸ਼ੀ ਨਹੀਂ ਹੈ ਇੱਕ ਪਾਸੇ ਅਸੀਂ ਖੜੇ ਹੋ ਕੇ ਖਾਂਦੇ ਹਾਂ ਸੋ ਸੰਵਿਧਾਨ ਦੇ ਸਾਹਮਣੇ ਅਸੀਂ ਖੜੇ ਹੋ ਕੇ ਸੌ ਚੁੱਕਦੇ ਆ ਕਿ ਅਸੀਂ ਇਸ ਦਿਨ ਸਾਰਾ ਕੁਝ ਅਸੀਂ ਲੋਕਾਂ ਨੂੰ ਇਨਸਾਫ ਦਿਵਾਵਾਂਗੇ ਸੰਵਿਧਾਨ ਦੇ ਹਸਾਬ ਨਾਲ ਉਨਤਾਵ ਕਰਾਂਗੇ ਤੇ ਸੰਵਿਧਾਨ ਚ ਲਾਈਨ ਲਿਖੀ ਆ ਕਿ ਹਰ ਇਨਸਾਨ ਨੂੰ ਆਪਣਾ ਇਨਸਾਫ ਲੈਣ ਦਾ ਹੱਕ ਹੈ ਤੇ ਫਿਰ ਉਹਨੂੰ ਇਨਸਾਫ ਕਿਉਂ ਨਹੀਂ ਮਿਲਦਾ ਇਹਦਾ ਮਤਲਬ ਜਿੰਨੇ ਉਸ ਤੋਂ ਬਾਅਦ ਸਾਰੇ ਹੁਕਮਰਾਨ ਆਏ ਜਿੰਨਾ ਕੋ ਡਿਪਾਰਟਮੈਂਟ ਰਿਆ ਇਮੀਡੀਏਟਲੀ ਉਹਨਾਂ ਦੇ ਕਾਰਵਾਈ ਹੋਣਾ ਤੇ ਵੀ ਹੋਣੀ ਚਾਹੀਦੀ ਕਿਉਂ ਨਹੀਂ ਹੋਣੀ ਚਾਹੀਦੀ ਅੱਛਾ ਜੇ ਮੌਕੇ ਦੇ ਹਾਲਾਤ ਤੇ ਆਖਰੀ ਉਸ ਸਵਾਲ ਪੁੱਛਣਾਗਾ ਮੌਕੇ ਦੇ ਹਾਲਾਤ ਜੋ ਬਣਦੇ ਪਏ ਆ ਸਪੈਸ਼ਲੀ ਸਿਆਸਤ ਤੇ ਕਿਉਂਕਿ ਹੁਣ ਤਾਂ ਉਸ ਫੇਸਬੁੱਕ ਤੇ ਪੋਸਟਾਂ ਪੈ ਰਹੀਆਂ ਨੇ ਕਿ ਹੁਣ ਆ ਸੋਚ ਲਈਏ ਕਿ ਚਲੋ ਠੀਕ ਆ ਹੁਣ ਸ਼੍ਰੋਮਣੀ ਅਕਾਲੀ ਦਲ ਅੰਤ ਵਿੱਚ ਆ ਕੇ ਇੰਨਾ ਡੈਸਪਰੇਟ ਹੋ ਗਿਆ ਕਿ ਹੁਣ ਜਿਹੜਾ ਐਨੇ ਸਾਲ ਵੇਖਿਆ ਨਹੀਂ ਸੀ ਜਿਹਦੇ ਵੱਲ ਉਹ ਵੀ ਕੱਢ-ਕੱਢ ਕੇ ਦਿਖਾ ਰਿਹਾ ਕਿ ਭਾਈ ਹਾਂ ਇਹ ਸਾਡਾ ਮਾੜਾ ਹੋਇਆ ਦੇਖੋ ਮੈਂ ਪਤਾ ਕੀ ਕਹਨਾ ਜੀ ਸਿਆਸਤ ਕਰੋ ਧਰਮ ਨੂੰ ਘਾਣ ਕਰਕੇ ਜਾਂ ਧਰਮ ਨੂੰ ਖਤਮ ਕਰਕੇ ਸਿਆਸਤ ਨਾ ਕਰੋ ਸਿਆਸਤ ਕਰਨਾ ਹਰ ਇੱਕ ਦਾ ਅਧਿਕਾਰ ਧਰਮ ਨੂੰ ਉੱਪਰ ਲੈ ਕੇ ਜਾਓ ਧਰਮ ਤੋਂ ਵੱਡਾ ਕੋਈ ਨਹੀਂ ਹੈ ਧਰਮ ਹੈ ਤੇ ਸਿਆਸਤ ਹੈ ਲੇਕਿਨ ਗੱਲ ਇਹ ਗੁਨਾਹਗਾਰ ਨਾ ਬਣੋ ਉਹਦੀ ਕਚਹਿਰੀ ਦੇ ਗੁਨਾਹਗਾਰ ਨਾ ਬਣੋ ਜੋ ਮਰਜ਼ੀ ਕਰੋ ਉਹਦੀ ਕਚਹਿਰੀ ਦੇ ਗੁਨਾਹਗਾਰ ਨਾ ਬਣੋ ਜਦੋਂ ਤੁਸੀਂ ਉਹਦੀ ਕਚਹਿਰੀ ਦੇ ਗੁਨਾਹਗਾਰ ਬਣੋਗੇ ਲੋਕ ਨਹੀਂ ਛੱਡਣਗੇ ਦੇਖੋ ਜਥੇਦਾਰ ਗੁਰਦੇਵ ਸਿੰਘ ਕੋਂਕੇ ਕੋਈ ਛੋਟੀ ਜਗ੍ਹਾ ਤੇ ਨਹੀਂ ਬੈਠੇ ਸੀ ਉਹਨਾਂ ਨੂੰ ਸਰਬਤ ਖਾਲਸਾ ਨੇ ਸ੍ਰੀ ਕਾਲ ਤਖਸਾਲ ਦਾ ਕਾਰਜਵਾਹਕ ਜਥੇਦਾਰ ਲਗਾਇਆ ਸੀ ਉਹ ਕੋਈ ਉਹ ਛੋਟੀ ਹਸਤੀ ਨਹੀਂ ਹੈਗੇ ਸੀਗੇ ਕਿ ਠੀਕ ਹੈ ਯਾਰ ਇੱਕ ਛੋਟਾ ਜਿਹਾ ਕੋਈ ਐਸਜੀਪੀਸੀ ਦਾ ਮੈਂਬਰ ਹੈ ਜਾਂ ਉਹ ਵੀ ਨਹੀਂ ਹੋਣਾ ਚਾਹੀਦਾ ਬਲਕਿ ਬਹੁਤ ਵੱਡੀ ਤੋਂ ਬਹੁਤ ਵੱਡੀ ਜਿੱਥੇ ਜਿੱਥੇ ਸਿੱਖ ਪੰਥ ਦਾ ਸ਼ਰੀਰ ਕੰਬਦਾ ਜਦੋਂ ਉਹਨੂੰ ਸਜਾ ਸੁਣਾਈ ਜਾਂਦੀ ਹੈ ਤੇ ਉਹਦੇ ਬਾਰੇ ਕਿਹਾ ਜਾਂਦਾ ਕਾਲ ਤਖਸਾਲ ਦੇ ਅੱਗੇ ਕਦੀ ਨਿਕਲ ਕੇ ਦੇਖੋ ਸ਼ਰੀਰ ਹਿਲਦਾ ਤੁਸੀਂ ਉਹਦੇ ਜੱਥੇਦਾਰ ਸਾਹਿਬ ਨੂੰ ਪਤਾ ਨਹੀਂ ਉਹਨਾਂ ਦਾ ਕੀ ਕੀਤਾ ਗਿਆ ਟੁਕੜੇ ਕੀਤੇ ਗਏ ਕਿੱਦਾਂ ਸੁੱਟੇ ਗਏ ਕੀ ਕੀਤਾ ਗਿਆ ਤੁਸੀਂ ਉਸ ਚੀਜ਼ ਤੋਂ ਤਾਂ ਡਰੋ ਉਸ ਮਾਲਕ ਤੋਂ ਤਾਂ ਡਰੋ ਸੋ ਮੈਂ ਇਹ ਕਿਉਂਕਿ ਜ਼ਿਆਦਾ ਮੈਂ ਵੀ ਭਾਵਨਾਵਾਂ ਵਿੱਚ ਹੁਣ ਬਹਿ ਗਿਆ ਤੁਹਾਡੇ ਨਾਲ ਗੱਲ ਕਰਦੇ ਕਰਦੇ ਲੇਕਿਨ ਮੈਨੂੰ ਲੱਗਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਸਿੱਖਾਂ ਦਾ ਕਾਹਨ ਹੈ ਉਹ ਸਭ ਤੋਂ ਜ਼ਿਆਦਾ ਹੋਇਆ ਮੈਨੂੰ ਨਹੀਂ ਲੱਗਦਾ ਕਿ ਯੂਪੀ ਬਿਹਾਰ ਜਾਂ ਅਦਰ ਸਟੇਟਾਂ ਦੇ ਵਿੱਚ ਸਿੱਖਾਂ ਦਾ ਕਾਹਨ ਹੋ ਰਿਹਾ ਹੈ